ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਕੱਚੀ ਵੈੜ ਤੇ ਇੱਕ ਚੈੱਕ ਪਾਸ ਵੱਛੀ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਲਜਿੰਦਰ ਸਿੰਘ, ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ?
9501404294।
95014 04294।
04294।
ਪਹਿਲਾ ਨੰਬਰ ਜਿਹੜੀ ਤਾਜੀ ਸੂਣ ਵਾਲੀ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਵੀਰੇ, ਕੰਨੀਆਂ ਹਜੇ ਖੜੀਆਂ ਇਹਦੀਆਂ।
ਠੀਕ ਹੈ, ਜਿਹਨਾਂ ਨੂੰ ਦੂਜਾ ਸੂਆ।
ਹਾਂ, ਇਹ 10 ਦਿਨ ਲੈ ਜੂ ਬੱਚੀ।
ਕਿੰਨਾ ਕੁ ਦੁੱਧ ਸੀ ਇਹਦਾ ਪਹਿਲਾਂ ਦਾ?
ਵੀਰੇ ਪਲੂਣ ਦਾ 18-19 ਕਿਲੋ ਦੁੱਧ ਪਾਇਆ ਵਾ।
ਠੀਕ ਹੈ, ਐਤਕੀ ਅੰਦਾਜ਼ਾ ਲਾ ਕੇ ਚੱਲੀਏ ਆਪਾਂ
20 ਤੋਂ ਪਲੱਸ ਦਊ ਜਾਂ ਦੁੱਧ ਨਹੀਂ।
20 ਮੰਨ ਕੇ ਲੈ ਸਕਦਾ ਬੰਦਾ।
ਹਾਂ ਹਾਂ, 20 ਮੰਨ ਕੇ ਲੈ ਨਾ ਗਰਮੀ ਮੰਨੀ ਜਮੀ।
ਠੀਕ ਹੈ, 10 ਦਿਨ ਸਹੀ ਸੂਣ ਚ ਬਾਕੀ ਆ ਤੇ ਲੇਵਾ ਪੂਰਾ ਫਿੱਟ ਫਾਟ ਆ ਹਨਾ, ਥਣਾ ਥੁਣਾ ਦੀ ਓਕੇ ਆ।
ਹਾਂ, 10 ਦਿਨ ਲੈ। ਹਾਂ ਹਾਂ ਹਾਂ, ਜਮਾ ਓਕੇ।
ਭਾਅ ਇਹਦਾ ਕੀ ਰੱਖਿਆ?
ਭਾ ਇਹਦਾ ਬਾਜ਼ਾਰ ਆਪਾਂ ਬਾਹਲਾ ਨਹੀਂ ਕਰਦੇ, 62,000 ਰੁਪਏ ਦੀ ਕੱਢ ਦੋ ਮਾੜਾ ਮੋਟਾ ਮਾਨ ਕਰ।
ਮਾਨਤਾਨ ਹੋ ਜਾਊਗਾ। ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਚੰਗਾ ਸਾਫ ਸੁਥਰਾ, ਰਾਜੀ ਸੰਮੀ ਪਲੀ ਵੀ ਜੈਨੂਅਨ ਦੂਜਾ ਸੂਆ ਸੂੰਦੀ ਪਈ ਆ, ਕੰਨੀਆਂ ਦੰਦਾਂ ਦੀਆਂ ਖੜੀਆਂ ਹੈਗੀਆਂ, ਹਜੇ 10 ਦਿਨ ਦੀ ਕੱਚੀ ਆ ਤੇ ਲੇਵਾ ਬਿਲਕੁਲ ਇਹਨੇ ਕੰਪੈਕਟ ਰੱਖਣਾ, ਸਾਫ ਸੁਥਰਾ, ਵੱਡੀ ਬੁੱਢੀ ਬਹੁਤ ਆ, ਬੇਲ ਬੂਲ ਚੰਗੀ ਆ। ਦੂਜਾ ਸੂਆ ਸੂੰਦੀ ਆ, ਥੋੜੀ ਕ੍ਰਾਸ ਪਾਣ ਦੇ ਵਿੱਚ ਆ ਗਈ ਤੇ 62,000 ਰੁਪਏ ਦੀ ਕੀਮਤ ਆ। ਬਾਕੀ 62 ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜੂ। ਸੋ ਬਾਲਟੇ ਨਾਲ ਦੇਖੋ ਹਵਾਨੇ 'ਚ ਕਾਫੀ ਪਈਆਂ ਤੇ ਸੋਹਣਾ ਸਾਫ ਸੁਥਰਾ ਹਵਾਨਾ, ਥਣ ਨੇੜੇ ਤੋਂ ਦੇਖ ਸਕਦੇ ਹੋ, ਚਾਰੇ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ। ਤੇ ਅੱਗੇ ਦੂਜੇ ਨੰਬਰ ਜਿਹੜੀ ਵੱਛੀ ਦੇਖਦੇ ਆਪਾਂ ਗੱਭਣ।
ਇਹ ਵੀਰੇ ਖੀਰੀ ਮੂੰਹੋਂ, ਇਹਨੂੰ ਪੰਜਵਾਂ ਮਹੀਨਾ ਲੱਗਿਆ ਵਾ, 4 ਮਹੀਨੇ ਦੀ ਇਹ ਗੱਭਣ।
ਠੀਕ ਹੈ, 4 ਮਹੀਨੇ ਦੇ ਗੱਭਣ,
ਆਪਣੀ ਚੈੱਕ ਕਰਵਾਈ ਵੀ, ਅਗਲਾ ਕਰਾ ਕੇ ਲੈ ਜਾ ਸਕਦਾ।
4 ਮਹੀਨੇ ਦੀ ਗੱਭਣ, ਦੰਦੋਂ ਖੀਰੀ, ਥਣ ਚਾਰ ਹੀ ਹੈ।
ਹਾਂ, ਚਾਰ ਚਾਰ ਲੈ, ਝੋਲੀ ਝੋਲੀ ਬਹੁਤ ਚੰਗੀ ਆ ਬੱਚੀ ਦੀ।
ਠੀਕ ਹੈ, ਤੇ ਝੋਲੀ ਦੇਖ ਸਕਦੇ ਹੋ, ਕੋਈ ਫੋਟ ਸਾਂਗ ਨਹੀਂ ਦਿਖਾਈ ਦਿੰਦੀ ਹੈ। ਠੀਕ ਹੈ, ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ ਭਾਅ ਵੀਰੇ 37,000 ਰੁਪਏ ਬੱਚੀ।
ਮਾਨਤਾਨ ਹੋ ਜਾਊਗਾ।
ਹਾਂ, ਮਾਨ ਤਾਨ ਕਰ।
ਤੋਰੀ ਬਾਹਰ ਨੂੰ। ਸੋ ਵੀਰੋ 37,000 ਰੁਪਇਆ ਕੀਮਤ ਆ, ਗੱਭਣ ਹੈਗੀ 4 ਮਹੀਨੇ ਦੀ ਪੂਰੀ।
ਹਾਂ, ਪੰਜਵਾਂ ਲੱਗ ਗਿਆ ਇਹਨੂੰ, ਚਾਰ ਦੀ ਹੈ। ਇਹਦੇ ਕਿਹੜਾ ਟੀਕਾ ਲੱਗਿਆ ਵਾ, ਉਹ ਆਪਾਂ ਸਾਰਾ ਰਿਕਾਰਡ ਦੇ ਦਾਂਗੇ ਅਗਲੇ ਨੂੰ।
ਠੀਕ ਆ ਆਪਣੀ ਜੀ। ਠੀਕ ਹੈ, ਸੋ ਕੱਦ ਕਾਠ ਵਗੈਰਾ ਦੇਖੋ, ਬਹੁਤ ਵੱਡੇ ਕੱਦ ਕਾਠ ਦੇ ਵਿੱਚ, ਇਹ ਨਹੀਂ ਗੱਲ ਛੋਟੀ ਕਿਸੇ ਪਾਸਿਓਂ।
ਹਾਂ,
ਕੀਮਤ ਇਹਦੀ ਕਰੀਏ ਆਪਾਂ 37,000 ਹਨਾ। ਸੋ 37,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਸੋ 37 ਦੇ ਅੰਦਰ ਮਾਨਤਾਨ ਹੋ ਜਾਊਗਾ। ਪਹਿਲਾ ਸੂਆ ਪਲੂਣ ਵੱਛੀ ਸੂ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜਾਵਾਂ। ਡਾਕਟਰ ਆਪਦਾ ਨਾਲ ਲੈ ਕੇ ਆਇਓ, ਚੈੱਕ ਕਰਾ ਕੇ ਤਸੱਲੀ ਕਰਾ ਕੇ ਲੈਣਾ ਤੁਹਾਡਾ ਫਰਜ਼ ਆ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤਸੱਲੀ ਤੁਸੀਂ ਕਰਨੀ ਹੈ, ਪੇਮੈਂਟ ਤੁਸੀਂ ਲਾਉਣੀ ਹੈ, ਮੇਰਾ ਕੰਮ ਵੀਡੀਓ ਬਣਾਉਣਾ। ਸੋ ਦੋ ਨਗ ਦਿਖਾ ਤੇ, ਇੱਕ ਚੈੱਕ ਪਾਸ ਵੱਛੀ ਤੇ ਦੂਜਾ ਸੂਆ ਬੈੜ ਸੂਣ ਵਾਲੀ, ਪਿੰਡ ਬੀਲਾ ਆ ਸੌਰੀ ਗਹਿਲਾ, ਜ਼ਿਲ੍ਹਾ ਬਰਨਾਲਾ। ਤੇ ਨੰਬਰ ਬੋਲੀਗਾ ਨਹੀਂ ਫੇਰ ਆਪਣਾ।
9501404294।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।